ਵੀ ਮਿਲ ਜਾਣਗੇ, ਸੈਂਸਰ ਲੌਕ ਨੇ ਇਹ।
ਜੀ।
ਠੀਕ ਹੈ ਜੀ, ਆਪਾਂ ਇਹਦੀ ਪ੍ਰਾਈਸ ਦੀ ਗੱਲ ਕਰੀਏ, 8000 ਰੁਪਏ ਦਾ ਇਹਦਾ ਪ੍ਰਾਈਸ ਹੈ। ਤੁਸੀਂ ਇਹਨੂੰ ਫਿੰਗਰ ਟੱਚ ਕਰ ਸਕਦੇ ਹੋ, ਡਿਜਿਟ ਨਾਲ ਨੂਮੈਰਿਕ ਲੌਕ ਕਰ ਸਕਦੇ ਹੋ, ਇਹਦੇ ਵਿੱਚ ਕਾਰਡ ਪੰਚ ਕਰ ਸਕਦੇ ਹੋ, ਕੀ ਆਪਸ਼ਨ ਹੈ, ਮੋਬਾਈਲ ਨਾਲ ਕਨੈਕਟ ਕਰ ਸਕਦੇ ਹੋ, ਮਤਲਬ ਐਵਰੀਥਿੰਗ ਤੁਹਾਨੂੰ ਕਨੈਕਟੀਵਿਟੀ ਇਹਦੇ ਨਾਲ ਮਿਲੂਡੀ ਚ ਡੋਰ ਨੇ।
ਜੀ।
ਜੇ ਇਹਨਾਂ ਦੀ ਪ੍ਰਾਈਸ ਦੀ ਗੱਲ ਕਰੀਏ, 650 ਰੁਪਏ ਸਕੁਅਰ ਫੁੱਟ ਦਾ ਪ੍ਰਾਈਸ ਹੈ।
ਜੀ।
ਠੀਕ ਹੈ ਜੀ, ਅਗਰ ਇਹਦੀ ਥਿਕਨੈਸ ਦੀ ਗੱਲ ਕਰੀਏ, 42 mm ਦੀ ਇਹਦੀ ਥਿਕਨੈਸ ਹੋਏਗੀ ਦਰਵਾਜ਼ੇ ਦੀ, 15 ਸਾਲ ਦੀ ਗਾਰੰਟੀ ਹੋਏਗੀ।
ਜੀ।
ਇਹਦੇ ਵਿੱਚ ਆਪਣੇ ਕੋਲੇ 2000 ਤੋਂ ਪਲੱਸ ਜ਼ਿਆਦਾ ਡਿਜ਼ਾਈਨ ਮਿਲ ਜਾਣਗੇ।
ਜੀ।
ਵੱਖਰੋ ਸਾਗਵਾਨ ਦਾ ਦਰਵਾਜ਼ਾ ਆ ਗਿਆ ਜੀ, ਸੇਮ ਪ੍ਰਾਈਸ ਦੇ ਵਿੱਚ 750। ਸੇਮ ਪ੍ਰਾਈਸ ਦੇ ਵਿੱਚ ਪਾਈਨ ਦਾ ਦਰਵਾਜ਼ਾ ਆ ਗਿਆ, ਡਿਜ਼ਾਈਨ ਇਹਦੇ ਵਿੱਚ ਵੀ ਕਸਟਮਾਈਜ਼ ਹੈ, 450 ਰੁਪਿਆ।
ਤੁਸੀਂ ਬਾਹਲੇ ਪੈਸੇ ਖਰਚਣੇ ਆ ਤਾਂ ਖਰਾਬ ਨਾ ਕਰੋ, ਤੇ ਜੇ ਤੁਸੀਂ ਘੱਟ ਪੈਸੇ ਖਰਚਣੇ ਆ ਤਾਂ ਨਜਾਇਜ਼ ਮਾੜੀ ਚੀਜ਼ ਨਾ ਖਰੀਦੋ। ਤੁਹਾਨੂੰ ਇੱਕ ਇਹੋ ਜਿਹੇ J&B group ਵਾਲਿਆਂ ਦੇ ਲੈ ਕੇ ਆਇਆ ਜਿੱਥੇ ਤੁਹਾਨੂੰ ਹਾਈ ਬਜਟ ਵਾਲੇ ਦਰਵਾਜ਼ੇ ਜਾਇਜ਼ ਬਜਟ ਦੇ ਵਿੱਚ ਮਿਲ ਜਾਣਗੇ ਤੇ ਤੁਹਾਨੂੰ ਘੱਟ ਬਜਟ ਵਾਲੇ ਦਰਵਾਜ਼ੇ ਚੰਗੀ ਕੁਆਲਿਟੀ ਦੇ ਵਿੱਚ ਮਿਲ ਜਾਣਗੇ। ਬਾਊ ਜੀ ਤੁਹਾਨੂੰ ਕੱਲੇ ਕੱਲੇ ਦਰਵਾਜ਼ੇ ਦੀ ਜਾਣਕਾਰੀ ਦੇਣਗੇ। ਨਾਲ ਦੀ ਨਾਲ ਤੁਹਾਨੂੰ ਮੈਂ ਚਗਾਠਾਂ ਦਿਖਾ ਦਿਆਂ। ਅੱਜ ਕੱਲ ਸੱਜਣੋ ਚਗਾਠਾਂ ਆ ਗਈਆਂ। ਪ੍ਰੀਤ, ਇਧਰਲੇ ਪਾਸੇ ਚਗਾਠਾਂ ਦਿਖਾ ਦੀ। ਚਗਾਠਾਂ ਆ ਗਈਆਂ, ਪਲਾਸਟਿਕ ਪਲੱਸ ਲੱਕੜ ਮਿਕਸ ਵਾਲੀਆਂ ਚਗਾਠਾਂ ਆ ਗਈਆਂ। ਹੋਰ ਵੀ ਤੁਹਾਨੂੰ ਸਾਰੇ ਤਰ੍ਹਾਂ ਦੀ ਜਾਣਕਾਰੀ ਦਿੰਨੇ ਆ। ਬਾਊ ਜੀ ਉਹਨਾਂ ਨੂੰ ਮਿਲਦੇ ਆ, ਕਰਦੇ ਆ ਉਹਨਾਂ ਦਾ ਸਵਾਗਤ। ਕੱਲੇ ਕੱਲੇ ਰੇਟ ਦੀ ਜਾਣਕਾਰੀ ਲੈ ਲਿਓ ਸੱਜਣੋ, ਬਹਿ ਜਾਓ ਟਾਈਮ ਕੱਢ ਕੇ। ਮੇਰੇ ਨਾਲ ਹੈਗਾ ਜੈਕੀ ਬਿੰਦਲ ਸਾਹਿਬ।
ਜੀ ਜੀ ਜੀ।
ਬਿੰਦਲ ਸਾਹਿਬ, ਸਤਿ ਸ਼੍ਰੀ ਅਕਾਲ।
ਨਮਸਕਾਰ ਜੀ, ਸਾਰੇ ਤੁਹਾਡੇ ਸਰੋਤਿਆਂ ਨੂੰ ਨਮਸਕਾਰ ਮੇਰਾ।
ਤੇ ਮੈਨੂੰ ਨਾ ਸਾਰਿਆਂ ਨੂੰ ਪਹਿਲਾਂ, ਅੱਜ ਕੱਲ ਲੋਕ ਵਿਦੇਸ਼ਾਂ 'ਚ ਗਏ ਜਾਂ ਹੋਰ ਆ, ਕੋਠੀਆਂ ਪਾ ਰਹੇ ਆ, ਰੈਸਟੋਰੈਂਟ ਪਾ ਰਹੇ ਆ, ਹਵੇਲੀਆਂ ਪਾ ਰਹੇ ਆ, ਤਾਂ ਕਈ ਵਾਰੀ ਚਾਹੁੰਦੇ ਹੁੰਦੇ ਆ ਵੀ ਥੋੜਾ ਬਜਟ ਜ਼ਿਆਦਾ ਖਰਚਣਾ ਚਾਹੁੰਦੇ, ਪਰ ਬਜਟ ਜ਼ਿਆਦਾ ਦਾ ਮਤਲਬ ਮਹਿੰਗਾ ਨਹੀਂ ਲੈਣਾ ਚਾਹੁੰਦੇ ਉਹ।
ਜੀ।
ਵੀ ਮਤਲਬ ਉਹਨਾਂ ਨੂੰ ਘੈਂਟ ਬਜਟ ਵਾਲੀ ਚੀਜ਼ ਜਾਇਜ਼ ਰੇਟ 'ਚ ਮਿਲ ਜੇ, ਉਹੋ ਜਿਹੀ ਚੀਜ਼ ਦਿਖਾ ਦਿਓ।
ਬਿਲਕੁਲ। ਬਿਲਕੁਲ, ਅੱਜ ਤੁਹਾਨੂੰ ਉਹੀ ਦਿਖਾਉਣ ਲੱਗੇ ਆ, ਜਿਹੜੇ ਭਰਾ ਮੇਰੇ ਪੈਂਟ ਹਾਊਸ ਬਣਾ ਰਹੇ ਨੇ, ਕੋਠੀਆਂ ਬਣਾ ਰਹੇ ਨੇ, ਵਿਲਾ ਬਣਾ ਰਹੇ ਨੇ, ਪੈਲੇਸ ਬਣਾ ਰਹੇ ਨੇ, ਮਤਲਬ ਰਿਜ਼ੋਰਟ ਬਣਾ ਰਹੇ ਆ, ਕੋਈ ਲਗਜ਼ਰੀ ਆਈਟਮ ਬਣਾ ਰਿਹਾ ਲਾਈਫ ਦੀ, ਉਹਨਾਂ ਵਾਸਤੇ ਆਪਾਂ ਇਹ ਵੀਡੀਓ ਅੱਜ ਲੈ ਕੇ ਆਏ ਆ। ਜੋ ਇਹ ਸਾਰੇ ਡੋਰ ਹੋਣ ਲੱਗੇ ਨੇ ਆਪਣੇ ਅੱਜ ਲਗਜ਼ਰੀ ਡੋਰ ਹੋਣ ਲੱਗੇ ਨੇ, ਜਿਹੜੇ ਲਗਜ਼ਰੀ ਲੁੱਕ ਦੇਣਗੇ ਘਰ ਨੂੰ ਜਾਂ ਕੋਠੀ ਨੂੰ ਜਾਂ ਮਤਲਬ ਆਪਣਾ ਜੋ ਵੀ ਚੀਜ਼ ਆਪਾਂ ਬਣਾ ਰਹੇ ਆ।
ਜੀ।
ਆਪਾਂ ਸਾਹਮਣੇ ਦੇਖ ਸਕਦੇ ਆ, ਇਹ ਸਾਰੇ ਸੈਂਪਲਸ ਲੱਗੇ ਹੋਏ ਨੇ।
ਜੀ।
ਇਹ ਜਿਹੜੇ ਟੀਕ ਵਿਨੀਅਰ ਦੇ ਡੋਰ ਨੇ।
ਜੀ।
ਠੀਕ ਹੈ, ਇਹਦੇ ਵਿੱਚ ਡਿਜ਼ਾਈਨ ਸਾਡੇ ਕੋਲੇ ਹਜ਼ਾਰਾਂ ਹੀ ਮਿਲਣਗੇ। ਜਿੰਨੇ ਵੀ ਤੁਸੀਂ ਡਿਜ਼ਾਈਨ ਚਾਹੋਗੇ ਓਨੇ ਡਿਜ਼ਾਈਨ ਸਾਡੇ ਕੋਲੇ ਮਿਲ ਜਾਣਗੇ ਇਹਦੇ ਵਿੱਚ। ਅਗਰ ਆਪਾਂ ਇਹਨਾਂ ਦੀ ਪ੍ਰਾਈਸ ਦੀ ਗੱਲ ਕਰੀਏ, 400 ਰੁਪਏ ਸਕੁਅਰ ਫੁੱਟ ਦਾ ਪ੍ਰਾਈਸ ਹੈ, 15 ਸਾਲ ਦੀ ਗਾਰੰਟੀ ਦੇ ਵਿੱਚ। ਇੱਕ ਪ੍ਰਾਈਸ ਹੈਗਾ ਸੇਮ ਹੀ ਚੀਜ਼ ਦਾ 350 ਰੁਪਏ, ਉਹ 5 ਸਾਲ ਦੀ ਗਾਰੰਟੀ ਦੇ ਵਿੱਚ। ਜੋ ਅੰਦਰ ਦੀ ਜਿਹੜੀ ਇਹਦੇ ਵਿੱਚ ਬੋਰਡ ਹੈਗਾ, ਬੋਰਡ ਦੀ ਗਾਰੰਟੀ ਹੈ, ਉਹਦੀ ਫੀਲਿੰਗ ਦਾ ਫਰਕ ਹੈ। ਉਹ ਕਸਟਮਰ ਆਏਗਾ, ਆਪ ਪੂਰੇ ਸਮਝਾ ਸਕਦੇ ਆ ਉਹਨੂੰ ਡਿਟੇਲ ਦੇ ਵਿੱਚ।
ਜੀ। ਜੀ।
ਜੀ।
ਤੇ ਆ ਜਿਹੜੀ ਆ ਆਈਟਮਸ ਆ, ਇਹ ਵੀ ਮਿਲ ਜਾਂਦੀਆਂ ਨਾਲ?
ਜੀ, ਲੌਕਸ ਵੀ ਮਿਲ ਜਾਣਗੇ, ਸੈਂਸਰ ਲੌਕ ਨੇ ਇਹ।
ਜੀ।
ਠੀਕ ਹੈ ਜੀ, ਆਪਾਂ ਇਹਦੀ ਪ੍ਰਾਈਸ ਦੀ ਗੱਲ ਕਰੀਏ, 8000 ਰੁਪਏ ਦਾ ਇਹਦਾ ਪ੍ਰਾਈਸ ਹੈ। ਤੁਸੀਂ ਇਹਨੂੰ ਫਿੰਗਰ ਟੱਚ ਕਰ ਸਕਦੇ ਹੋ, ਡਿਜਿਟ ਨਾਲ ਨੂਮੈਰਿਕ ਲੌਕ ਕਰ ਸਕਦੇ ਹੋ, ਇਹਦੇ ਵਿੱਚ ਕਾਰਡ ਪੰਚ ਕਰ ਸਕਦੇ ਹੋ, ਕੀ ਆਪਸ਼ਨ ਹੈ, ਮੋਬਾਈਲ ਨਾਲ ਕਨੈਕਟ ਕਰ ਸਕਦੇ ਹੋ, ਮਤਲਬ ਐਵਰੀਥਿੰਗ ਤੁਹਾਨੂੰ ਕਨੈਕਟੀਵਿਟੀ ਇਹਦੇ ਨਾਲ ਮਿਲ ਜੇਗੀ। ਇਹ ਮੇਨ ਡੋਰ ਤੇ ਸਿਕਿਉਰਿਟੀ ਪਰਪਸ ਵਾਸਤੇ ਯੂਜ਼ ਹੁੰਦਾ ਹੈ ਡੋਰ।
ਤੇ ਇਹ ਫਿਟਿੰਗ ਕਰਕੇ ਤੁਹਾਡਾ ਬੰਦਾ ਆਊਗਾ ਜਾਂ ਆਪੇ ਕਰ ਲਊ?
ਵੈਸੇ ਮੋਸਟਲੀ ਕਿਉਂਕਿ ਸਾਡੀ ਆਲ ਇੰਡੀਆ ਦੀ ਹੀ ਡਿਲੀਵਰੀ ਰਹਿੰਦੀ ਹੈ, ਬਾਹਰ ਦੇਸ਼ਾਂ ਵਿੱਚ ਬਹੁਤ ਦੂਰ ਦੂਰ ਤੱਕ ਮਾਲ ਜਾਂਦਾ ਹੈ, ਡਿਲੀਵਰੀ ਫਿਟਿੰਗ ਪੋਸੀਬਲ ਨਹੀਂ ਹੋ ਪਾਉਂਦੀ, ਬਟ ਅਗਰ ਕਸਟਮਰ ਕਹੇਗਾ, ਉਸ ਕੋਲ ਫਿਟਿੰਗ ਵਾਲੇ ਨਹੀਂ ਕੋਈ ਵਰਕਰ ਹੈਗੇ, ਤਾਂ ਅਸੀਂ ਫਿਟਿੰਗ ਵੀ ਕਰਵਾ ਦਾਂਗੇ, ਕੋਈ ਇਸ਼ੂ ਨਹੀਂ ਹੈ।
ਤੇ ਦਰਵਾਜ਼ਿਆਂ ਵਾਲੇ ਮਸਲੇ ਤੇ ਵੀ ਐਵੇਂ ਆ, ਕੋਈ ਆਨਲਾਈਨ ਖਰੀਦ ਸਕਦਾ, ਦੂਰ ਖਰੀਦ ਸਕਦਾ, ਹੋਰ ਦੇਸ਼ 'ਚ ਖਰੀਦ ਸਕਦਾ?
ਬਿਲਕੁਲ, ਕੋਈ ਹੋਰ ਦੂਰ ਬੈਠਾ ਹੈ, ਕਿਤੇ ਵੀ ਬੈਠਾ ਹੈ, ਸਾਡੇ ਤੋਂ 1000 kilometre, 2000 kilometre, out of country ਵੀ ਬੈਠਾ ਹੈ, ਅਸੀਂ ਉਹਨੂੰ ਵੀ ਡਿਲੀਵਰੀ ਦੇ ਦਾਂਗੇ ਜੀ।
ਆਊਟ ਆਫ ਕੰਟਰੀ we delivery ਦੇ ਦੋਗੇ?
ਜੀ, ਆਊਟ ਆਫ ਕੰਟਰੀ we delivery ਦੇ ਦਾਂਗੇ ਜੀ।
ਆਊਟ ਆਫ ਕੰਟਰੀ we delivery ਦੇ ਦੇਣਗੇ। ਆ ਜਾਓ, ਆ ਜਾਓ ਫਿਰ, ਆਊਟ ਆਫ ਕੰਟਰੀ ਵਾਲੇ ਪਹਿਲਾਂ ਸਾਨੂੰ ਦਿਖਾਓ।
ਜੀ, ਇਹ ਜਿਹੜੇ ਆਪਣੇ ਅੱਜ ਦਰਵਾਜ਼ੇ ਆਪਾਂ ਦਿਖਾ ਰਹੇ ਹਾਂ, ਇਹ ਲਗਜ਼ਰੀ ਵਿਲਾ, ਲਗਜ਼ਰੀ ਕੋਠੀਆਂ, ਫਾਰਮ ਹਾਊਸ, ਪੈਂਟ ਹਾਊਸ ਵਾਸਤੇ ਇਹ ਡੋਰਸ ਹੈਗੇ ਨੇ। ਤੁਸੀਂ ਦੇਖ ਸਕਦੇ ਹੋ 5D ਚ ਡੋਰ ਨੇ। ਜੇ ਇਹਨਾਂ ਦੀ ਪ੍ਰਾਈਸ ਦੀ ਗੱਲ ਕਰੀਏ, 650 ਰੁਪਏ ਸਕੁਅਰ ਫੁੱਟ ਦਾ ਪ੍ਰਾਈਸ ਹੈ। ਠੀਕ ਹੈ ਜੀ। ਅਗਰ ਇਹਦੀ ਥਿਕਨੈਸ ਦੀ ਗੱਲ ਕਰੀਏ, 42 mm ਦੀ ਇਹਦੀ ਥਿਕਨੈਸ ਹੋਏਗੀ ਦਰਵਾਜ਼ੇ ਦੀ, 15 ਸਾਲ ਦੀ ਗਾਰੰਟੀ ਹੋਏਗੀ। ਇਹਦੇ ਵਿੱਚ ਆਪਣੇ ਕੋਲੇ 2000 ਤੋਂ ਪਲੱਸ ਜ਼ਿਆਦਾ ਡਿਜ਼ਾਈਨ ਮਿਲ ਜਾਣਗੇ, ਵੱਖਰੋ ਵੱਖਰੀ ਡਿਜ਼ਾਈਨ ਨੇ। ਜੋ ਪੇਂਟ ਪਾਲਿਸ਼ ਹੈਗਾ ਕਸਟਮਾਈਜ਼ ਹੈ, ਕਸਟਮਰ ਉਰੋਂ ਕਲਿੱਕ ਕਰਕੇ ਫੋਟੋ ਲੈ ਕੇ ਜਾ ਸਕਦਾ ਹੈ ਤੇ ਆਪਣੇ ਘਰ ਜਾ ਕੇ ਜੋ ਮਰਜ਼ੀ ਪੇਂਟ ਪਾਲਿਸ਼ ਅਕੋਰਡਿੰਗ ਟੂ ਉਹਦਾ ਆਰਕੀਟੈਕਟ ਜੋ ਉਹਨੂੰ ਸਲਾਹ ਦਿੰਦਾ ਹੈ, ਉਹ ਆਪਣਾ ਪੇਂਟ ਪਾਲਿਸ਼ ਮੁਤਾਬਿਕ ਕਰਵਾ ਸਕਦਾ ਹੈ।
ਉਹਦਾ ਉਹ ਰੰਗ ਬਦਲ ਸਕਦਾ?
ਜੀ, ਬਦਲ ਸਕਦਾ।
ਡਿਜ਼ਾਈਨ ਬਦਲ ਸਕਦਾ?
ਜੀ, ਡਿਜ਼ਾਈਨ ਵੀ ਬਦਲ ਸਕਦਾ ਹੈ। ਕਾਰਨ ਇਹ ਹੈ ਪਹਿਲਾਂ ਪੇਂਟ ਪਾਲਿਸ਼ ਕਰਵਾਉਣ ਦਾ, ਕਿਉਂਕਿ ਬਾਅਦ ਵਿੱਚ ਇਹਦੇ ਚ ਰੰਦਾ ਵੀ ਲੱਗਣਾ ਹੈ, ਮਿਸਤਰੀ ਨੇ ਜਦੋਂ ਫਿੱਟ ਕਰਨਾ ਹੈ, ਹਥੌੜੀ ਵੀ ਲਗਾਣੀ ਹੈ, ਕੱਲ ਨੂੰ ਉਸ ਦਾ ਪੇਂਟ ਦੁਬਾਰਾ ਨਹੀਂ ਬਣਦਾ। ਤਾਂ ਕਰਕੇ ਅਸੀਂ ਪੇਂਟ ਪਾਲਿਸ਼ ਕਸਟਮਰ ਦਾ ਆਪਣਾ ਹੀ ਰਹਿੰਦਾ ਹੈ, ਕਸਟਮਰ ਖੁਦ ਜਾ ਕੇ ਜੋ ਮਰਜ਼ੀ ਪੇਂਟ ਪਾਲਿਸ਼ ਕਰਵਾ ਸਕਦਾ ਹੈ। ਡਿਜ਼ਾਈਨ ਉਹਨੂੰ ਬਣਾ ਕੇ ਦਵਾਂਗੇ, ਜੋ ਕਸਟਮਰ ਕਹੇਗਾ ਉਹਨੂੰ ਡਿਜ਼ਾਈਨ ਅਸੀਂ ਉਹਨੂੰ ਉਹ ਬਣਾ ਕੇ ਦਵਾਂਗੇ ਜੀ।
ਜੀ, ਆ ਜਾਓ, ਅਗਲੇ ਪਾਸੇ ਆ ਜਾਓ। ਜੇ ਉਹ ਤਾਂ ਹੋ ਗਏ ਦੂਸਰੇ।
ਹਾਂਜੀ, ਉਹ ਹੋ ਗਏ ਜ਼ਿਆਦਾਤਰ ਆਪਣੇ ਡਰਾਇੰਗ ਰੂਮ ਵਾਸਤੇ ਜਾਂ ਮੇਨ ਐਂਟਰੈਂਸ ਵਾਸਤੇ।
ਜੀ।
ਜੇ ਆਪਾਂ ਇਨਡੋਰ ਦੀ ਗੱਲ ਕਰੀਏ, ਇਹ ਸਾਗਵਾਨ ਦਾ ਪ੍ਰੋਡਕਟ ਹੈ, ਦੋਨੇ ਸਾਈਡ ਤੇ ਇਹਦੇ ਡਿਜ਼ਾਈਨ ਹੋਏਗਾ।
ਜੀ।
750 ਰੁਪਏ ਸਕੁਅਰ ਫੁੱਟ ਦਾ ਇਹ ਪ੍ਰੋਡਕਟ ਹੈ, 15 ਸਾਲ ਦੀ ਗਾਰੰਟੀ ਦੀ ਚ ਹੈ। ਜਿਹੜੀ ਸਾਗਵਾਨ ਹੋਏਗੀ, ਇਹ ਖਾਸ ਧਿਆਨ ਦੇਣ ਵਾਲੀ ਗੱਲ ਹੈ, ਆਪਣੇ ਕੋਲੇ MP ਦੀ ਹੀ ਸਾਗਵਾਨ ਮਿਲੇਗੀ, ਜਬਲਪੁਰ ਦੀ ਸਾਗਵਾਨ ਹੋਏਗੀ, ਬਿੱਲ ਤੇ ਲਿਖ ਕੇ ਦਵਾਂਗੇ MP ਦੀ ਸਾਗਵਾਨ ਹੋਏਗੀ।
ਲਓ ਜੀ।
ਕਿਉਂਕਿ ਮੋਸਟਲੀ ਸਾਗਵਾਨ ਜਿਹੜੀਆਂ ਸਟਾਰਟ ਹੋ ਜਾਂਦੀ ਹੈ 1500 ਤੋਂ ਲੈ ਕੇ 5000, 5200 ਸਕੁਅਰ ਫੁੱਟ ਤੱਕ ਸਾਗਵਾਨ ਚਲੀ ਜਾਂਦੀ ਹੈ। ਜੋ MP ਦੀ ਬੈਸਟ ਕੁਆਲਿਟੀ ਦੀ ਸਾਗਵਾਨ ਯੂਜ਼ ਹੋਏਗੀ। ਤੁਸੀਂ ਇਹਦੇ ਵਿੱਚ ਡਿਜ਼ਾਈਨ ਦੇਖ ਸਕਦੇ ਹੋ, ਡਿਜ਼ਾਈਨ ਤੁਹਾਨੂੰ ਹਜ਼ਾਰਾਂ ਮਿਲ ਜਾਣਗੇ। ਇਸ ਤੋਂ ਇਲਾਵਾ ਕੈਟਾਲੋਗਸ ਹੈਗੀਆਂ ਨੇ, ਕੈਟਾਲੋਗਸ ਤੋਂ ਇਲਾਵਾ ਤੁਸੀਂ ਇੰਟਰਨੈਟ ਤੋਂ ਵੀ ਆਨਲਾਈਨ ਸਰਚ ਕਰੋਗੇ, ਉੱਥੇ ਤੁਹਾਨੂੰ ਡਿਜ਼ਾਈਨ ਮਿਲ ਜਾਏਗਾ। ਜਿਹੜਾ ਕਸਟਮਰ ਨੂੰ ਦਰਵਾਜ਼ਾ ਜੀ ਇਸ ਕੰਡੀਸ਼ਨ ਦੇ ਵਿੱਚ ਮਿਲੇਗਾ, ਇਹ ਕੰਡੀਸ਼ਨ ਹੈ ਜਿਹੜੀ ਜਦੋਂ ਕਸਟਮਰ ਨੂੰ ਦਰਵਾਜ਼ਾ ਡਿਲੀਵਰ ਹੋਏਗਾ।
ਜੀ।
ਜੀ।
ਤੇ ਉਹ ਪਾਲਿਸ਼ ਆਪਣੇ ਆਪ ਕਰਵਾ ਸਕਦਾ?
ਹਾਂਜੀ, ਬਿਲਕੁਲ। ਉਰੇ ਆਪਣੇ ਕੋਲੇ ਆਪਸ਼ਨਸ ਰੱਖੀਆਂ ਹੋਈਆਂ, ਵੱਖਰੋ ਵੱਖਰੀ ਪਾਲਿਸ਼ ਕੀਤੀ ਹੋਈ ਆ, PU ਕੀਤੀਆਂ ਹੋਈਆਂ। ਉਰੋਂ ਫੋਟੋ ਕਲਿੱਕ ਕਰਕੇ ਲੈ ਕੇ ਜਾ ਸਕਦਾ ਆਪਣੇ ਮੁਤਾਬਿਕ, ਜੋ ਉਹਦਾ ਆਰਕੀਟੈਕਟ ਕਹਿ ਰਿਹਾ, ਉਹ ਜਿਹੜਾ ਆਪਣੇ ਘਰ ਨੂੰ ਰੰਗ ਦੇਣਾ ਚਾਹੁੰਦਾ, ਉਸ ਮੁਤਾਬਿਕ ਦਰਵਾਜ਼ਿਆਂ ਨੂੰ ਆਪਣਾ ਕਲਰ ਦੇ ਸਕਦਾ ਹੈ।
ਜੀ।
ਇਹ ਤੁਸੀਂ ਦਰਵਾਜ਼ਾ ਦੇਖ ਸਕਦੇ ਹੋ, ਪਾਈਨ ਦਾ ਦਰਵਾਜ਼ਾ ਹੈ, ਲੱਕੜੀ ਦਾ ਦਰਵਾਜ਼ਾ ਪਿਓਰ। ਜੋ ਥਿਕਨੈਸ ਲੱਕੜੀ ਦੀ ਫਰੇਮਾਂ 'ਚ ਯੂਜ਼ ਹੋਈ ਹੈ, ਉਹੀ ਥਿਕਨੈਸ ਦੀ ਲੱਕੜੀ ਇਹਦੇ ਅੰਦਰ ਯੂਜ਼ ਹੋਈ ਹੈ। ਡਿਜ਼ਾਈਨ ਇਹਦੇ ਵਿੱਚ ਵੀ ਕੋਈ ਵੀ ਬਣ ਜਾਏਗਾ, 3D, 5D, ਜੋ ਤੁਸੀਂ ਕਹੋਗੇ ਡਿਜ਼ਾਈਨ ਬਣ ਜਾਏਗਾ। ਪ੍ਰਾਈਸ ਦੀ ਗੱਲ ਕਰੀਏ, 450 ਰੁਪਏ ਸਕੁਅਰ ਫੁੱਟ ਦਾ ਇਹਦਾ ਪ੍ਰਾਈਸ ਹੈ।
ਜੀ।
ਜੀ।
ਸਾਗਵਾਨ ਦਾ ਦਰਵਾਜ਼ਾ ਆ ਗਿਆ ਜੀ ਸੇਮ ਪ੍ਰਾਈਸ ਦੇ ਵਿੱਚ 750। ਸੇਮ ਪ੍ਰਾਈਸ ਦੇ ਵਿੱਚ ਪਾਈਨ ਦਾ ਦਰਵਾਜ਼ਾ ਆ ਗਿਆ, ਡਿਜ਼ਾਈਨ ਇਹਦੇ ਵਿੱਚ ਵੀ ਕਸਟਮਾਈਜ਼ ਹੈ, 450 ਰੁਪਿਆ। ਸਾਗਵਾਨ ਦਾ ਦਰਵਾਜ਼ਾ ਆ ਗਿਆ, ਪ੍ਰਾਈਸ MP ਦਾ 800 ਰੁਪਿਆ, 800 ਰੁਪਿਆ ਸਕੁਅਰ ਫੁੱਟ MP ਦਾ ਸਾਗਵਾਨ ਦਾ ਦਰਵਾਜ਼ਾ ਆ ਗਿਆ। ਬਾਕੀ ਸਾਗਵਾਨ 100 ਸਾਲ ਕਿਤੇ ਨਹੀਂ ਜਾਣ ਵਾਲੀ ਲੱਕੜ ਹੈਗੀ।
ਜੀ।
ਠੀਕ ਹੈ, ਰਿਟਨ ਦੇ ਵਿੱਚ ਜੋ ਅਸੀਂ ਗਾਰੰਟੀ ਦਵਾਂਗੇ, 25 ਸਾਲ ਦੀ ਇਹਦੀ ਸਾਗਵਾਨ ਦੀ ਗਾਰੰਟੀ ਦਵਾਂਗੇ, ਫੁੱਲ ਜੇ, ਘੁੰਮ ਜੇ ਜਾਂ ਕਿਸੇ ਤਰੀਕੇ ਨਾਲ ਦਰਵਾਜ਼ਾ ਖੁੱਲ ਜੇ, ਬੈਂਡ ਹੋ ਜੇ ਜਾਂ ਦੀਮਕ ਲੱਗ ਜੇ, ਇਹ ਚੀਜ਼ਾਂ ਕਵਰ ਕਰਾਂਗੇ।
ਜੀ।
ਇਹ ਤੁਸੀਂ ਦੇਖ ਸਕਦੇ ਹੋ ਵੇਨੀਅਰ ਦਾ ਡੋਰ ਹੈ, 500 ਰੁਪਏ ਸਕੁਅਰ ਫੁੱਟ ਦਾ ਡੋਰ ਹੈ, ਬੋਥ ਸਾਈਡ ਡਿਜ਼ਾਈਨ ਹੋਏਗਾ। ਡਿਜ਼ਾਈਨ ਇਹਦੇ ਵਿੱਚ ਵੀ 2000 ਤੋਂ ਪਲੱਸ ਮਿਲ ਜਾਏਗਾ।
ਜੀ।
ਹਾਂਜੀ, 15 ਸਾਲ ਦੀ ਗਾਰੰਟੀ ਹੈ, ਜੋ ਗਾਰੰਟੀ ਹੋਏਗੀ ਉਹ ਰਿਟਨ ਦੇ ਵਿੱਚ ਹੈ। ਠੀਕ ਹੈ ਜੀ, ਬਾਕੀ ਤੁਸੀਂ
ਆਜੋ ਜੀ, ਸ਼ੋਰੂਮ ਤੇ ਜੇ ਆਉਣਾ ਹੋਵੇ ਬਾਊ ਜੀ, ਮਾੜਾ ਜਿਹਾ ਐਡਰੈਸ ਵੀ ਨਾਲ ਦੀ ਨਾਲ ਕਨਫਰਮ ਕਰ ਦਿਓ।
ਹਾਂਜੀ ਬਿਲਕੁਲ, ਇਹ ਜਿਹੜਾ ਆਪਣਾ ਸ਼ੋਰੂਮ ਹੈਗਾ ਇਹ ਜ਼ੀਰਕਪੁਰ ਹੈਗਾ, ਜੋ ਕਿ ਪੰਜਾਬ ਦੇ ਵਿੱਚ ਪੈਂਦਾ ਹੈ, ਸ਼ਿਮਲਾ ਕਾਲਕਾ ਹਾਈਵੇ, ਜ਼ੀਰਕਪੁਰ ਚੰਡੀਗੜ੍ਹ, SAS ਨਗਰ ਮੋਹਾਲੀ, ਪੰਜਾਬ ਦੇ ਵਿੱਚ ਇਹ ਆਪਣਾ ਏਰੀਆ ਪੈ ਜਾਂਦਾ ਹੈ।
ਜੀ।
ਇਹ ਇਨਸਾਈਡ ਡੋਰ ਵਾਸਤੇ ਆ ਗਿਆ, ਵਿਨੀਅਰ ਦੇ ਡੋਰ ਨੇ, ਦੋਨੇ ਸਾਈਡ ਤੇ ਨੈਚੁਰਲ ਵਿਨੀਅਰ ਲੱਗੀ ਹੈ।
ਜੀ। ਜੀ।
ਥਿਕਨੈਸ ਦੀ ਗੱਲ ਕਰੀਏ 42 mm ਦੀ ਥਿਕਨੈਸ ਹੈ ਦਰਵਾਜ਼ੇ ਦੀ।
ਜੀ।
ਦਰਵਾਜ਼ੇ ਦਾ ਜਿਹੜਾ ਦੋਨੇ ਸਾਈਡ ਤੇ ਸੇਮ ਡਿਜ਼ਾਈਨ ਤੁਹਾਨੂੰ ਮਿਲ ਜਾਏਗਾ। ਡਿਜ਼ਾਈਨ ਮਸ਼ੀਨ ਮੇਡ ਲੈਣਾ ਹੈ ਜਾਂ ਹੈਂਡਮੇਡ ਲੈਣਾ ਹੈ, ਉਹ ਤੁਹਾਨੂੰ ਮਿਲ ਜਾਏਗਾ। ਡਿਜ਼ਾਈਨ ਹੈਂਡਮੇਡ ਜਾਂ ਮਸ਼ੀਨ ਮੇਡ, ਇਹਦੇ ਵਿੱਚ ਵੀ 2000 ਤੋਂ ਪਲੱਸ ਡਿਜ਼ਾਈਨ ਨੇ। ਉਹੀ ਪ੍ਰਾਈਸ ਦੀ ਗੱਲ ਕਰੀਏ 400 ਰੁਪਏ ਸਕੁਅਰ ਫੁੱਟ ਦਾ ਇਹਦਾ ਪ੍ਰਾਈਸ ਹੈ ਜੀ।
ਜੀ।
ਅੱਗੇ ਦਰਵਾਜ਼ਾ ਤੁਸੀਂ ਦੇਖੋਗੇ ਸਾਗਵਾਨ ਪਲੱਸ ਟੀਕ ਵਿਨੀਅਰ ਦਾ ਦਰਵਾਜ਼ਾ ਹੈ, 25-75 ਦਾ ਕੰਮ ਕੀਤਾ ਹੋਇਆ, 75% ਜਿਹੜੀ ਸਾਗਵਾਨ ਦਾ ਕੰਮ ਹੈ, 25% ਟੀਕ ਪਲਾਈ ਦਾ ਕੰਮ ਹੈ।
ਜੀ। ਜੀ।
ਉਸੇ ਤਰੀਕੇ ਨਾਲ ਇਹਦਾ ਪ੍ਰਾਈਸ ਲੋ ਹੈਗਾ, ਜਿਹੜਾ ਇਹਦਾ ਪ੍ਰਾਈਸ ਹੈਗਾ 550 ਰੁਪਏ ਸਕੁਅਰ ਫੁੱਟ ਹੈ, one side design, two side design ਅਗਰ ਦੋਨੋਂ ਸਾਈਡ ਡਿਜ਼ਾਈਨ ਸੇਮ ਬਣਾਉਣਾ ਹੈਗਾ ਤਾਂ 650 ਰੁਪਏ।
ਜੀ।
ਇਸ ਤਰ੍ਹਾਂ ਹੀ ਇਹ ਸਾਰੇ ਸਾਗਵਾਨ ਦੇ ਹੀ ਡੋਰ ਆ ਰਹੇ ਨੇ। ਇਹ ਸਾਗਵਾਨ ਦੇ ਵਿੱਚ ਹੀ ਫੱਟੀ ਵਰਕ ਕੀਤਾ ਹੋਇਆ ਹੈ।
ਜੀ।
500 ਰੁਪਏ ਤੋਂ 600 ਰੁਪਏ ਸਕੁਅਰ ਫੁੱਟ ਦਾ ਡਿਜ਼ਾਈਨ ਹੈ ਜੀ, ਦਰਵਾਜ਼ਾ ਹੈਗਾ 500 ਰੁਪਏ ਵਨ ਸਾਈਡ ਡਿਜ਼ਾਈਨ, 600 ਰੁਪਏ ਡਬਲ ਸਾਈਡ ਡਿਜ਼ਾਈਨ।
ਅੱਛਾ, ਜਿਹੜਾ ਤੁਸੀਂ ਆ ਪੈਸੇ ਲਾ ਦਿੰਦੇ ਆ ਕਿ 350 ਤੋਂ 450, ਉਹ ਡਿਜ਼ਾਈਨ ਪਿੱਛੇ ਆ ਜਾਂਦਾ।
ਡਿਜ਼ਾਈਨ ਪਿੱਛੇ ਵੀ ਹੈ, ਬੈਕ ਸਾਈਡ ਦੋ ਸਾਈਡ ਤੇ ਡਿਜ਼ਾਈਨ ਹੈ। ਅਗਰ ਵਿਨੀਅਰ ਦੀ ਗੱਲ ਕਰੀਏ ਤਾਂ ਉਹ ਗਾਰੰਟੀ ਵਾਰੰਟੀ ਹੈ, ਬੋਰਡ ਦਾ ਫਰਕ ਹੈ ਅੰਦਰ।
ਠੀਕ ਹੈ ਜੀ, ਠੀਕ
ਠੀਕ ਹੈ ਜੀ, ਇਹਦੇ 'ਚ ਤੁਸੀਂ ਡਿਜ਼ਾਈਨ ਦੇਖੋਗੇ, ਡਿਜ਼ਾਈਨ ਤੁਹਾਨੂੰ ਲਗਜ਼ਰੀ ਤੋਂ ਲਗਜ਼ਰੀ ਇੱਕ ਤੋਂ ਇੱਕ ਡਿਜ਼ਾਈਨ ਮਿਲੇਗਾ।
ਜੀ। ਆ ਜਾਓ
ਬਾਕੀ ਇਹਦੇ ਵਿੱਚ ਅੱਗੇ ਸਾਗਵਾਨ ਆ ਗਿਆ। ਸਾਗਵਾਨ ਪਲੱਸ ਜਿਹੜਾ ਕਨਸੈਪਟ ਹੈ, ਸਾਗਵਾਨ ਹੈਂਡਮੇਡ ਔਰ ਮਸ਼ੀਨ ਮੇਡ ਦਾ ਮਿਕਸਚਰ ਕਰਕੇ ਬਣਾਇਆ ਹੋਇਆ ਹੈ।
ਜੀ।
ਪ੍ਰਾਈਸ ਦੀ ਗੱਲ ਕਰੀਏ 750 ਰੁਪਏ ਸਕੁਅਰ ਫੁੱਟ ਦਾ ਪ੍ਰਾਈਸ ਹੈ MP ਦੇ ਵਿੱਚ।
ਜੀ।
ਠੀਕ ਹੈ ਜੀ, ਇਹਦੇ ਵਿੱਚ ਤੁਹਾਨੂੰ ਡਿਜ਼ਾਈਨ ਵੱਖਰੋ ਵੱਖਰੇ ਮਿਲ ਜਾਣਗੇ, ਹਜ਼ਾਰਾਂ ਹੀ ਡਿਜ਼ਾਈਨ ਨੇ। ਤੁਸੀਂ ਡਿਜ਼ਾਈਨ ਆਪਸ਼ਨਲ ਹੈ, ਇਸ ਤੋਂ ਇਲਾਵਾ ਵੀ ਕੋਈ ਲੈ ਕੇ ਆਉਂਗੇ ਆਪਣਾ ਪੇਂਟ, ਮਤਲਬ ਇੰਟਰਨੈਟ ਤੋਂ ਦੇਖ ਕੇ ਜਾਂ ਕਿਸੇ ਦੀ ਦਰਵਾਜ਼ੇ ਦੀ ਫੋਟੋ ਕਲਿੱਕ ਕਰਕੇ ਉਹ ਵੀ ਡਿਜ਼ਾਈਨ ਬਣ ਜਾਏਗਾ। ਇਹ ਟੀਕ ਵਿਨੀਅਰ ਦਾ ਦਰਵਾਜ਼ਾ, 500 ਰੁਪਏ ਸਕੁਅਰ ਫੁੱਟ ਦਾ ਇਹਦਾ ਪ੍ਰਾਈਸ ਹੈ, ਦੋਨੇ ਸਾਈਡ ਇਹਦੇ ਡਿਜ਼ਾਈਨ ਹੈ
ਤੇ ਜ਼ਿੰਮੇਵਾਰੀ ਇਹਦੀ ਵੀ ਉਹਨੂੰ ਹੀ ਆ।
ਜੀ। 15 ਸਾਲ ਦੀ ਗਾਰੰਟੀ ਹੈ। ਬਾਕੀ ਡਿਜ਼ਾਈਨ ਮੈਂ ਫਿਰ ਕਹਿ ਰਿਹਾ, ਕੋਈ ਵੀ ਕਸਟਮਰ ਲੈ ਕੇ ਆਏਗਾ ਉਹ ਬਣ ਜਾਏਗਾ, ਕੋਈ ਮਤਲਬ ਕਿਤੋਂ ਵੀ ਦਰਵਾਜ਼ੇ ਦਾ ਕਸਟਮਰ ਡਿਜ਼ਾਈਨ ਲੈ ਕੇ ਆ ਸਕਦਾ ਹੈ। ਅੱਗੇ
ਮਤਲਬ ਆਹ ਤਾਂ ਉਹ ਰੱਖੇ ਹੋਏ ਆ ਜਿਹੜੇ ਟ੍ਰੈਡੀਸ਼ਨਲੀ ਜ਼ਿਆਦਾ ਚੱਲਦੇ ਆ।
ਜੀ, ਟ੍ਰੈਡੀਸ਼ਨਲੀ ਹਵੇਲੀ ਵਾਸਤੇ ਜ਼ਿਆਦਾ, ਮਤਲਬ ਲੁੱਕ ਵਾਸਤੇ ਇਹ ਹਵੇਲੀ ਲੁੱਕ ਦੇ ਡਿਜ਼ਾਈਨ ਨੇ।
ਹੂੰ।
ਜਿਹੜੇ ਆਪਾਂ ਪਹਿਲਾਂ ਦੇਖੇ ਸੀ ਉਹ 3D 5D ਜੋ ਅੱਜ ਕੱਲ੍ਹ ਦੀ ਮਾਡਰਨ ਲੁੱਕ ਹੈ ਉਹਨਾਂ ਦੇ ਡਿਜ਼ਾਈਨ ਨੇ।
ਜੀ।
ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ HD HMR ਔਰ ਸਾਗਵਾਨ ਦੋਨਾਂ 'ਚ ਵਰਕ ਹੋਇਆ ਹੋਇਆ ਹੈ।
ਜੀ।
ਅਗਰ ਪ੍ਰਾਈਸ ਦੀ ਗੱਲ ਕਰੀਏ 650 ਰੁਪਏ ਸਕੁਅਰ ਫੁੱਟ ਇਹਦਾ ਪ੍ਰਾਈਸ ਹੈ ਜੀ।
ਮੈਂ ਦਰਸ਼ਕਾਂ ਨੂੰ ਇੱਕ ਗੱਲ ਦੱਸ ਦਿਆਂ ਵੀ ਇਹ ਦਰਵਾਜ਼ੇ ਇੱਥੋਂ ਜਾਇਜ਼ ਰੇਟ ਮਿਲਣ ਦਾ ਕਾਰਨ ਇਹ ਆ ਕਿ ਬਾਊ ਜੀ ਹੁਣੀ ਦਰਵਾਜ਼ੇ ਕਿਸੇ ਤੋਂ ਲੈ ਕੇ ਨਹੀਂ ਵੇਚਦੇ, ਇਹਨਾਂ ਤੋਂ ਫਰੈਂਚਾਈਜ਼ੀ ਲੋਕ ਲੈ ਰਹੇ ਆ।
ਜੀ, ਫਰੈਂਚਾਈਜ਼ੀ ਸਿਸਟਮ ਵੀ ਹੈਗਾ। ਜੋ ਕੋਈ ਵੀਰ ਭਰਾ ਆਪਣਾ ਕੰਮ ਕਰਨਾ ਚਾਹੁੰਦਾ, ਨਵਾਂ ਕੰਮ ਕਰਨਾ ਚਾਹੁੰਦਾ ਜਾਂ ਪਹਿਲਾਂ ਆਲਰੇਡੀ ਕਰ ਰਿਹਾ, ਸਾਡੇ ਨਾਲ ਜੁੜ ਕੇ ਕੰਮ ਕਰਨਾ ਚਾਹੁੰਦਾ, ਉਹਦੇ ਲਈ ਫਰੈਂਚਾਈਜ਼ੀ ਸਿਸਟਮ ਵੀ ਹੈਗਾ।
ਫੈਕਟਰੀਆਂ ਕਿੰਨੀਆਂ ਜੀ ਤੁਹਾਡੇ ਕੋਲ? ਫੈਕਟਰੀਆਂ ਕਿੰਨੀਆਂ?
ਫੈਕਟਰੀਆਂ ਉਰੇ ਆਪਣੇ ਕੋਲੇ ਦੋ ਨੇ ਜੀ, ਜਿਹਦੇ 'ਚ ਇਹ ਦਰਵਾਜ਼ੇ ਬਣਦੇ ਨੇ। ਤੁਸੀਂ ਇਹ ਦਰਵਾਜ਼ਾ ਦੇਖ ਸਕਦੇ ਹੋ, ਬਿਲਕੁਲ ਮਾਡਰਨ ਲੁੱਕ ਦਾ ਸਾਗਵਾਨ ਦੇ ਵਿੱਚ ਦਰਵਾਜ਼ਾ ਹੈ।
ਜੀ।
ਸਾਗਵਾਨ ਮੈਂ ਫਿਰ ਕਹਿ ਰਿਹਾ, ਜੋ ਸਾਗਵਾਨ ਆਪਣੇ ਤੋਂ ਮਿਲੇਗੀ MP ਦੀ ਮਿਲੇਗੀ, ਕਿਉਂਕਿ ਸਾਗਵਾਨ ਦੀ ਕੁਆਲਿਟੀਜ਼ ਬਹੁਤ ਆਉਂਦੀਆਂ ਨੇ।
ਜੀ।
ਨਾਮ ਦੀ ਸਾਗਵਾਨ ਹੁੰਦੀ ਹੈ, 1800 1600 ਰੁਪਏ ਤੋਂ ਸਾਗਵਾਨ ਸ਼ੁਰੂ ਹੋ ਕੇ 5500 ਰੁਪਏ ਤੱਕ ਜਾਂਦੀ ਹੈ। ਜਿਹੜਾ ਵੁੱਡ ਦਾ ਕੰਮ ਕਰਦੇ ਨੇ ਉਹਨਾਂ ਨੂੰ ਇਸ ਬਾਰੇ ਨੌਲੇਜ ਹੈਗੀ ਹੈ।
ਜੀ।
ਇਹ ਤੁਸੀਂ ਦੇਖੋਗੇ 3D ਦਾ ਡਿਜ਼ਾਈਨ ਬਣਿਆ ਹੋਇਆ, ਮਸ਼ੀਨ ਮੇਡ ਹੈ, ਕਾਰਵਿੰਗ ਡਿਜ਼ਾਈਨ ਹੈ।
ਜੀ।
ਡਿਜ਼ਾਈਨ ਇਹਦੇ ਵਿੱਚ ਵੀ ਕਸਟਮਰ ਕੋਈ ਵੀ ਬਣਵਾ ਸਕਦਾ। ਜਿਹੜੀ ਥਿਕਨੈਸ ਦੀ ਵੁੱਡ ਆਪਣੇ ਫਰੇਮਾਂ ਦੇ ਵਿੱਚ ਯੂਜ਼ ਹੋਈ ਹੈ, ਉਹੀ ਥਿਕਨੈਸ ਦੀ ਵੁੱਡ ਅੰਦਰ ਡਿਜ਼ਾਈਨਿੰਗ ਵਾਸਤੇ ਯੂਜ਼ ਹੋਈ ਹੈ।
ਜੀ।
ਤੁਸੀਂ ਪਿੱਛੋਂ ਦਿਖਾ ਸਕਦੇ ਹੋ, ਬਿਲਕੁਲ ਪਲੇਨ ਹੋਏਗਾ, ਇਹ ਨਹੀਂ ਹੈ ਇਧਰੋਂ ਵੀ ਮਤਲਬ ਅੰਦਰ ਨੂੰ ਹੋਏਗਾ, ਘੱਟ ਥਿਕਨੈਸ ਦੀ ਯੂਜ਼ ਕੀਤੀ ਹੋਈ ਹੈ।
ਜੀ।
ਇਹ ਤੁਸੀਂ ਦੇਖ ਸਕਦੇ ਹੋ, ਬਿਲਕੁਲ ਲਗਜ਼ਰੀ ਡਿਜ਼ਾਈਨ ਹੈ। ਇਹ ਵੀ ਸਾਰਾ ਸਾਗਵਾਨ ਦੇ ਵਿੱਚ ਬਣਿਆ ਹੋਇਆ ਹੈ।
ਆਹ ਦੇਖ ਪ੍ਰੀਤ, ਵਿੱਚੋਂ ਨਿਕਲਿਆ ਹੋਇਆ, ਇਹ ਥਿਕਨੈਸ ਚੋਂ ਨਿਕਲਿਆ ਹੋਇਆ ਇਹਦੇ ਚੋਂ।
ਜੀ, ਇਹ ਬਿਲਕੁਲ ਇੱਕ ਬੋਰਡ ਬਣਾ ਕੇ ਸਾਗਵਾਨ ਦਾ, ਉਹਦੇ ਵਿੱਚੋਂ ਮਸ਼ੀਨ ਨਾਲ ਡਿਜ਼ਾਈਨ ਕੱਢਿਆ ਹੋਇਆ ਹੈ। ਅਲੱਗ ਤੋਂ ਇਹ ਚਪੇ ਨਹੀਂ ਹੋਏ, ਮਤਲਬ ਆਪਾਂ ਕਹਿ ਦਿੰਦੇ ਨੇ ਅਲੱਗ ਤੋਂ ਪ੍ਰੈਸ ਨਹੀਂ ਕੀਤੇ ਹੋਏ, ਇਹ ਇੱਕੋ ਹੀ ਵੁੱਡ ਦੇ ਵਿੱਚੋਂ ਡਿਜ਼ਾਈਨ ਕੱਢਿਆ ਹੋਇਆ ਸਾਰਾ।
ਬਹੁਤ ਕਮਾਲ ਦਰਵਾਜ਼ਾ ਪ੍ਰੀਤ, ਨੈਕਸਟ ਲੈਵਲ, ਨੈਕਸਟ ਲੈਵਲ।
ਇਹ HDHMR ਦਾ ਦਰਵਾਜ਼ਾ ਆ ਗਿਆ, ਜਿੱਥੇ ਕਿਤੇ ਬਾਰਿਸ਼ ਜ਼ਿਆਦਾ ਹੁੰਦੀ ਹੈ ਜਾਂ ਬਾਹਰਲੇ ਪਾਸੇ ਲਗਾਉਣਾ ਹੈ, 24 ਘੰਟੇ ਪਾਣੀ ਪੈਂਦਾ ਰਹੇ, 25 ਸਾਲ ਦੀ ਰਿਟਰਨ ਦੇ ਵਿੱਚ ਗਾਰੰਟੀ ਹੈ। HDHMR action ਟੇਸਾ ਕੰਪਨੀ ਦਾ।
ਜੀ।
HDHMR high density, high moisture, high resistance, ਇਹਦੀ ਫੁੱਲ ਫਾਰਮ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਦੋਨੇ ਪਾਸੇ ਡਿਜ਼ਾਈਨ ਮਿਲੂਗਾ, ਪੇਂਟ ਪਾਲਿਸ਼ ਕਸਟਮਰ ਨੇ ਕਰਵਾਉਣਾ। 375 ਰੁਪਏ ਸਕੁਅਰ ਫੁੱਟ ਦਾ ਇਹ ਮਤਲਬ ਆਪਣਾ ਦਰਵਾਜ਼ਾ ਹੈਗਾ।
ਯਾਰ ਇਹ ਅਟੈਚ ਬਾਥਰੂਮ ਨੂੰ ਲੱਗੂਗਾ, ਬਹੁਤ ਵਧੀਆ ਬੈਸਟ ਦਰਵਾਜ਼ਾ ਰਹੂਗਾ ਜਿਹੜਾ ਜਿਹੜਾ ਬਾਥਰੂਮ ਅਟੈਚ ਹੈ।
ਜੀ, ਅਟੈਚ ਬਾਥਰੂਮ ਨੂੰ ਜਾਂ ਆਪਣਾ ਉੱਪਰਲੇ ਪਾਸੇ ਛੱਤ ਤੇ ਆਪਾਂ ਕਈ ਵਾਰ ਉੱਪਰ ਛੱਡ ਲੈਣੇ ਏਰੀਆ ਜਿਨ੍ਹਾਂ ਨੂੰ ਪਾਣੀ ਲੱਗਣਾ ਹੈ। ਇਹ ਤੁਸੀਂ ਦੇਖ ਸਕਦੇ ਹੋ HDHMR plus pine ਦਾ, ਦੋਨਾਂ ਦਾ ਮਿਕਸ ਕੋਲੈਬ ਕਰਕੇ ਇਹਨੂੰ ਦਰਵਾਜ਼ੇ ਨੂੰ ਬਣਾਇਆ ਗਿਆ। ਜਿਹੜਾ ਇਹਦੇ ਵਿੱਚ ਅੰਦਰ ਡਿਜ਼ਾਈਨ ਹੈਗਾ ਉਹ ਕਾਰਵਿੰਗ ਦਾ ਡਿਜ਼ਾਈਨ ਹੈ 3D। Price ਦੀ ਇਹਦੀ ਰੇਟ ਦੀ ਗੱਲ ਕਰੀਏ, 550 ਰੁਪਏ ਸਕੁਅਰ ਫੁੱਟ ਦਾ ਇਹ ਦਰਵਾਜ਼ਾ ਹੈਗਾ।
ਜੀ। ਅੱਗੇ।
ਅੱਗੇ ਪਾਈਨ ਦਾ ਦਰਵਾਜ਼ਾ ਆ ਗਿਆ, ਕਿਸੇ ਦਾ ਬਜਟ ਘੱਟ ਹੈਗਾ, 2D ਦੇ ਵਿੱਚ 400 ਰੁਪਏ ਸਕੁਅਰ ਫੁੱਟ ਦਾ ਪ੍ਰਾਈਸ ਹੈ, ਦੋਨੇ ਸਾਈਡ ਤੇ ਡਿਜ਼ਾਈਨ ਮਿਲੇਗਾ ਤੁਹਾਨੂੰ।
ਜੀ।
ਅੱਗੇ ਮਕੈਨ ਦੀ ਲੱਕੜ ਦੇ ਵਿੱਚ ਦਰਵਾਜ਼ਾ ਆ ਗਿਆ, ਡਿਜ਼ਾਈਨ ਇਹਦੇ ਵਿੱਚ ਵੀ ਕਸਟਮਾਈਜ਼ ਹੈ, ਹੈਂਡਮੇਡ ਡਿਜ਼ਾਈਨ ਹੈ, 650 ਰੁਪਏ ਸਕੁਅਰ ਫੁੱਟ।
ਜੀ।
ਮਕੈਨ ਦੇ ਵਿੱਚ 650 ਰੁਪਏ ਸਕੁਅਰ ਫੁੱਟ। ਇਸ ਕੰਡੀਸ਼ਨ ਦੇ ਵਿੱਚ ਕਸਟਮਰ ਨੂੰ ਦਰਵਾਜ਼ਾ ਮਿਲੇਗਾ ਜੀ।
ਆਹ ਪ੍ਰੀਤ ਦੇਖੀ, ਬਜ਼ੁਰਗਾਂ ਦੇ ਸੰਦੂਖਾਂ ਵਰਗਾ ਦਰਵਾਜ਼ਾ ਹੋਇਆ, ਜਿਵੇਂ ਸੰਦੂਖ ਬਣਦੇ ਹੁੰਦੇ ਆ ਨਾ ਪਹਿਲਾਂ ਵਾਲੇ।
ਜੀ, ਪੁਰਾਣੇ ਟ੍ਰੈਡੀਸ਼ਨਲ ਡਿਜ਼ਾਈਨ ਨੇ, ਕਿਉਂਕਿ ਅੱਜ ਕੱਲ੍ਹ ਉਹ ਕੁਝ ਲੋਕ ਆਪਣੇ ਘਰ ਨੂੰ ਲੁੱਕ ਨੂੰ ਟ੍ਰੈਡੀਸ਼ਨਲ ਦੇਣਾ ਚਾਹੁੰਦੇ ਨੇ, ਉਹਨਾਂ ਵਾਸਤੇ ਡਿਜ਼ਾਈਨ ਨੇ, ਟ੍ਰੈਡੀਸ਼ਨਲ ਡਿਜ਼ਾਈਨ ਨੇ ਪੁਰਾਣੇ।
ਜੀ।
ਇਸ ਤੋਂ ਇਲਾਵਾ ਇਹ ਮੈਸ਼ ਡੋਰ ਆ ਗਏ, ਜਾਲੀ ਵਾਲੇ ਦਰਵਾਜ਼ੇ, ਕਿਉਂਕਿ ਘਰ ਵਿੱਚ ਜਾਲੀ ਵਾਲੇ ਦਰਵਾਜ਼ੇ ਮਤਲਬ ਵੈਂਟੀਲੇਸ਼ਨ ਵਾਸਤੇ ਜ਼ਰੂਰੀ ਨੇ ਅੱਗੇ ਪਿੱਛੇ ਵਾਸਤੇ।
ਜੀ।
ਇਹਦੇ ਵਿੱਚ ਕੋਈ ਸਾਗਵਾਨ ਦੀ ਲੱਕੜੀ ਦੇ ਵਿੱਚ ਕਹੇਗਾ, ਸਾਗਵਾਨ ਦੀ ਲੱਕੜੀ ਦੇ ਵਿੱਚ ਦਰਵਾਜ਼ਾ ਮਿਲ ਜਾਏਗਾ।
ਜੀ।
ਪਾਈਨ ਦੇ ਵਿੱਚ ਕਹੇਗਾ, ਪਾਈਨ ਦੇ ਵਿੱਚ, ਮੋਰਿੰਡੀ ਦੇ ਵਿੱਚ ਕਹੇਗਾ, ਮੋਰਿੰਡੀ ਦੇ ਵਿੱਚ। ਅਗਰ ਪਾਈਨ ਦੀ ਗੱਲ ਕਰੀਏ, ਪਾਈਨ ਦਾ ਰੇਟ 250 ਰੁਪਏ ਤੋਂ 300 ਰੁਪਏ, 300 ਰੁਪਏ ਡਬਲ ਜਾਲੀ, ਡਬਲ ਡਬਲ ਸਾਈਡ ਡਿਜ਼ਾਈਨ, ਸਟੀਲ ਦੀ ਜਾਲੀ ਹੋਏਗੀ, ਇੱਕ ਜਾਲੀ ਜੋ ਹੋਏਗੀ ਐਲੂਮੀਨੀਅਮ ਦੀ ਹੋਏਗੀ। ਜਾਲੀ ਨੂੰ ਪੇਂਟ ਪਾਲਿਸ਼ ਕਰਵਾਉਣ ਦੀ ਜ਼ਰੂਰਤ ਨਹੀਂ ਹੈਗੀ, ਕਦੇ ਵੀ ਜਰ ਨਹੀਂ ਲੱਗੇਗੀ ਜਾਲੀ ਨੂੰ।
ਅੱਛਾ, ਜਾਲੀ ਨੂੰ ਜਾਣ।
ਜਰ ਨਹੀਂ ਲੱਗੇਗੀ ਜਾਲੀ ਨੂੰ। ਡਿਜ਼ਾਈਨ ਇਹਦੇ ਵਿੱਚ ਵੀ ਕੋਈ ਵੀ ਬਣਵਾ ਸਕਦਾ ਕਸਟਮਰ, 50 ਰੁਪਏ ਦਾ ਵੇਰੀਏਸ਼ਨ ਆਏਗਾ। ਜਿਹਨੇ ਡਬਲ ਸਾਈਡ ਡਿਜ਼ਾਈਨ ਉਹਨਾਂ ਨੇ ਦੋਨੇ ਸਾਈਡ ਡਿਜ਼ਾਈਨ ਦਿਖੇ, ਉਹਦਾ 300 ਰੁਪਏ ਸਕੁਅਰ ਫੁੱਟ, ਜਿਹਦਾ ਇੱਕ ਸਾਈਡ ਡਿਜ਼ਾਈਨ ਦਿਖੇ ਉਹਦਾ 250 ਰੁਪਏ ਸਕੁਅਰ ਫੁੱਟ ਪਾਈਨ ਦੇ ਵਿੱਚ। ਬਾਕੀ ਸਾਗਵਾਨ ਦੀ ਗੱਲ ਕਰੀਏ, ਸਾਗਵਾਨ ਦੇ ਵਿੱਚ 550 ਰੁਪਏ ਤੇ 600 ਰੁਪਏ ਸਕੁਅਰ ਫੁੱਟ।
ਜੀ।
ਜੀ।
ਤੇ ਇੱਕ ਗੱਲ ਹੋਰ ਆ, ਜੇ ਕੋਈ ਵੀ ਬੰਦਾ ਫੈਕਟਰੀ ਵਿਜ਼ਿਟ ਕਰਨਾ ਚਾਹੁੰਦਾ ਤਾਂ ਫੈਕਟਰੀ ਵਿਜ਼ਿਟ ਕਰਾ ਦੇਣਗੇ?
ਜੀ ਬਿਲਕੁਲ, ਵਿਜ਼ਿਟ ਕਰ ਸਕਦਾ ਹੈ, ਆਪਣੇ ਦਰਵਾਜ਼ੇ ਬੰਦੇ ਦੇਖ ਸਕਦਾ ਹੈ, ਕੋਈ ਪਰੇਸ਼ਾਨੀ ਨਹੀਂ ਹੈ ਸਾਨੂੰ, ਠੀਕ ਹੈ। ਕਸਟਮਰ ਨੇ ਜਦੋਂ ਵੀ ਆਰਡਰ ਸਾਡੇ ਕੋਲੇ ਆਣਾ ਹੈ ਉਰੇ, ਆਪਣੇ ਦਰਵਾਜ਼ਿਆਂ ਦੇ ਸਾਈਜ਼ ਅਗਰ ਇੰਚਾਂ ਦੇ ਵਿੱਚ ਲੈ ਕੇ ਆਏਗਾ ਤਾਂ ਉਹਦਾ ਬੈਟਰ ਹੈ, ਕਿਉਂਕਿ ਉਸ ਦੇ ਮੁਤਾਬਿਕ ਉਹਦਾ ਜਿਹੜਾ ਹੈਗਾ ਐਸਟੀਮੇਟ ਹੈ ਬਿਲਕੁਲ ਕਰੈਕਟ ਬਣੇਗਾ। ਕਈ ਵਾਰ ਕਸਟਮਰ ਕੋਲੇ ਸਾਈਜ਼ ਨਹੀਂ ਹੁੰਦੇ, ਉਹ ਸਾਨੂੰ ਕਹਿੰਦਾ ਫੁੱਟਾਂ ਦੇ ਵਿੱਚ 8 ਬਾਈ 4 ਦਾ ਹੈ, ਇਸ ਤਰ੍ਹਾਂ ਕਦੇ ਵੀ ਕੈਲਕੂਲੇਸ਼ਨ ਨਹੀਂ ਆਉਂਦੀ ਦਰਵਾਜ਼ੇ ਦੀ, ਕੈਲਕੂਲੇਸ਼ਨ ਇੰਚਾਂ ਦੇ ਵਿੱਚ ਹੀ ਆਏਗੀ ਦਰਵਾਜ਼ੇ ਦੀ।
ਜੀ।
ਜੀ, ਬਾਕੀ ਤੁਸੀਂ ਇਹਦੇ ਵਿੱਚ ਹੋਰ ਵੀ ਇਸ ਤੋਂ ਇਲਾਵਾ ਡਿਜ਼ਾਈਨ ਦੇਖਣਾ ਚਾਹੁੰਦੇ ਹੋ, ਸਾਡੇ ਕੋਲੇ ਕੈਟਾਲੋਗਸ ਹੈਗੀਆਂ। J&B ਡੋਰ ਮੈਨੂਫੈਕਚਰਰ ਕਰਕੇ ਫੇਸਬੁੱਕ ਤੇ ਪੇਜ ਹੈਗਾ, ਤੁਸੀਂ ਉਹਦੇ ਤੇ ਡਿਜ਼ਾਈਨ ਦੇਖ ਸਕਦੇ ਹੋ। ਆਪਣਾ ਉਸ ਪੇਜ ਨੂੰ ਫੋਲੋ ਔਰ ਲਾਈਕ ਕਰ ਸਕਦੇ ਹੋ ਤਾਂ ਜੋ ਆਪਣੇ ਘਰ ਨੂੰ ਤੁਸੀਂ ਘੱਟ ਤੋਂ ਘੱਟ ਰੇਟ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਵਧੀਆ ਬਣਾ ਸਕੋ।